ਸਿਰ ਝੁਕਿਆ ਹੈ, ਮੱਥਾ ਟਿਕਿਆ ਹੈ, ਸਿਰ ਝੁਕਿਆ ਹੈ, ਮੱਥਾ ਟਿਕਿਆ ਹੈ ਦੀਨ ਦਿਆਲ ਦੇ ਚਰਨਾਂ ਪੁਰ, ਮਸਤਕ ਵਿੱਚੋਂ ਨਿਕਲ ਰਿਹਾ ਹੈ, ਮਸਤਕ ਵਿੱਚੋਂ ਨਿਕਲ ਰਿਹਾ ਹੈ ਮਾਇਆ ਭਰਿਆ ਮੈਲਾਪਨ। ਕਿ ਸਿਰ ਝੁਕਿਆ ਹੈ, ਮੱਥਾ ਟਿਕਿਆ ਹੈ, ਸਿਰ ਝੁਕਿਆ ਹੈ, ਮੱਥਾ ਟਿਕਿਆ ਹੈ ਦੀਨ ਦਿਆਲ ਦੇ ਚਰਨਾਂ ਪੁਰ, ਮਸਤਕ ਵਿੱਚੋਂ ਨਿਕਲ ਰਿਹਾ ਹੈ ਮਾਇਆ ਭਰਿਆ ਮੈਲਾਪਨ।
ਵਾਹ ਬਈ।
ਸਰੀਰ ਸਿਥਲ ਮਨ ਛਿਨ ਭੰਗਰ ਸਮੇਂ ਲਈ, ਸਰੀਰ ਸਿਥਲ ਮਨ ਛਿਨ ਭੰਗਰ ਸਮੇਂ ਲਈ ਹੋ ਜਾਂਦਾ ਹੈ ਅਨੁਮਾਦ ਰੂਪ। ਇੰਜ ਵੀ ਵਾਪਰ ਰਹੀ ਹੈ, ਇੰਜ ਵੀ ਵਾਪਰ ਰਹੀ ਹੈ ਤੁੱਛ ਜੀਵਾਂ ਉੱਪਰ ਕਿਰਪਾ ਦ੍ਰਿਸ਼ਟੀ ਉਸ ਦੀ, ਜੋ ਆਪ ਹੈ ਜੁਗਾਦ ਸਰੂਪ ਅਪਾਰ ਅਨੂਪ ਅਕਾਲ ਰੂਪ।